ਮਾਘੀ ਦੇ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਚਾਲੀ ਮੁਕਤਿਆਂ ਦੀ ਯਾਦ ਵਿੱਚ ਪਿੰਡ ਕਿਸ਼ਨ ਸਿੰਘ ਵਾਲਾ ਵਿਖੇ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਅੱਜ ਪਿੰਡ ਕਿਸ਼ਨ ਸਿੰਘ ਵਾਲਾ ਵਿਖੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਚੜ੍ਹਦੀ ਪੱਤੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਵਿੱਚ ਅਤੇ ਪੰਜ ਪਿਆਰਿਆਂ ਦੀ ਮੌਜੂਦਗੀ ਵਿੱਚ ਵਿਸ਼ਾਲ ਨਗਰ ਕੀਰਤਨ ਮਾਘੀ ਦੇ ਮੇਲੇ ਨੂੰ ਮੁੱਖ ਰੱਖਦੇ ਹੋਏ ਚਾਲੀ ਮੁਕਤਿਆਂ ਦੀ ਯਾਦ ਵਿੱਚ ਨਗਰ ਕੀਰਤਨ ਕੱਢਿਆ ਗਿਆ, ਜੋ ਕਿ ਪਿੰਡ ਕਿਸ਼ਨ ਸਿੰਘ ਵਾਲੇ ਤੋਂ ਸ਼ੁਰੂ ਹੋ ਕੇ ਪਿੰਡ ਪੀਰੇਵਾਲ ਗਿਆ ਅਤੇ ਰਸਤੇ ਵਿੱਚ ਸੰਗਤਾਂ ਵੱਲੋਂ ਫਰੂਟਾਂ ਦਾ ਲੰਗਰ ਤੇ ਚਾਹ ਪਕੌੜੇ ਦਾ ਲੰਗਰ ਸੰਗਤਾਂ ਨੂੰ ਛਕਾਇਆ ਗਿਆ। ਨਗਰ ਕੀਰਤਨ ਪਿੰਡ ਪੀਰੇਵਾਲ ਤੋਂ ਮੁੜ ਪਿੰਡ ਕਿਸ਼ਨ ਸਿੰਘ ਵਾਲਾ ਪਹੁੰਚਿਆ। ਇਸੇ ਨਗਰ ਕੀਰਤਨ ਵਿੱਚ ਸੰਗਤਾਂ ਵੱਲੋਂ ਤਨ ਮਨ ਧਨ ਨਾਲ ਸੇਵਾ ਕੀਤੀ। ਜਤਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਪਿੰਡ ਕਿਸ਼ਨ ਸਿੰਘ ਵਾਲਾ ਵਿਖੇ ਦੂਸਰਾ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਜੋ ਕਿ ਸੰਗਤ ਨੇ ਬਹੁਤ ਹੀ ਸਹਿਯੋਗ ਦਿੱਤਾ। ਗੁਰੂ ਸਾਹਿਬ ਦੀ ਅਪਾਰ ਕਿਰਪਾ ਸਦਕਾ ਪਿੰਡ ਕਿਸ਼ਨ ਸਿੰਘ ਵਾਲਾ ਵਿਖੇ ਦੂਸਰਾ ਨਗਰ ਕੀਰਤਨ ਅਕਵਾ ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਅਕਾਲ ਕਿਰਪਾ ਕੀਤੀ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਆਪਣੇ ਸਿੱਖਾਂ ਸੇਵਕਾਂ ਨੂੰ ਇਸੇ ਤਰ੍ਹਾਂ ਹੀ ਦਿਨ ਦਿਹਾੜੇ ਤੇ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਦੀ ਸਮੱਤ ਬਖਸ਼ਿਸ਼। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਹਿਲਾਂ ਫਤਿਹ ਦੀ ਸਾਂਝ ਪਾ ਕੇ ਸਾਰੀਆਂ ਸੰਗਤਾਂ ਦੇ ਧੰਨਵਾਦੀ ਹਾਂ। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਵੀਰ ਜੀ ਦੂਸਰਾ ਨਗਰ ਕੀਰਤਨ ਕੱਢਿਆ ਗਿਆ ਨਾ ਕਿਸ਼ਨ ਸਿੰਘ ਵਾਲੇ ਤੋਂ ਪੀਰੇਵਾਲ ਦੇ ਵਿੱਚ, ਇਹ ਮਾਘੀ ਦੇ ਸਬੰਧ ਦੇ ਵਿੱਚ ਕੱਢਿਆ ਗਿਆ, ਠੀਕ ਹੈ ਜੀ। ਚਾਲੀ ਮੁਕਤਿਆਂ ਨੇ ਜੋ ਮੁਕਤ ਕੀਤੇ ਸੀ ਮਹਾਰਾਜ ਸਾਹਿਬ ਜੀ ਨੇ, ਹਨਾ, ਤੇ ਜੋ ਸਾਨੂੰ ਨੀਲਾ ਬਾਣਾ, ਖੰਡੇ ਚੱਕਰ ਤੋੜੇ ਦਮਾਲੇ ਮਹਾਰਾਜ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਆ। ਜੋ ਸਿੱਖੀ ਸਿਧਾਂਤ ਦੇ ਵਿੱਚ ਜੋ ਮਹਾਰਾਜ ਸਤਿਗੁਰਾਂ ਨੇ ਪੰਜ ਪਿਆਰੇ ਸਾਜੇ ਹੀ, ਨੀਲੇ ਬਾਣੇ, ਨੀਲੇ ਦਮਾਲੇ, ਠੀਕ ਆ। ਇਹ ਮਹਾਰਾਜ ਨੇ ਪੰਜ ਕਕਾਰ ਜਿਹੜੇ ਤੇ ਨਾਲ ਇਹ ਮਹਾਰਾਜ ਨੇ ਛਤਰੀ ਜਿਹੜਾ ਸਰੂਪ ਦਿੱਤਾ ਸੀ, ਇਹ ਚੜ੍ਹਦੀ ਕਲਾ ਵਾਲਾ ਸਰੂਪ ਆ, ਠੀਕ ਆ ਜੀ। ਤੇ ਇਹ ਜਿਹੜਾ ਨਗਰ ਕੀਰਤਨ ਮਾਘੀ ਦੇ ਸੰਬੰਧ ਦੇ ਵਿੱਚ ਇਹ ਜਿਹੜਾ ਵਾ ਕੱਢਿਆ ਗਿਆ ਵਾ। ਮਹਾਰਾਜ ਗੁਰੂ ਪਾਤਸ਼ਾਹ ਚੜ੍ਹਦੀ ਕਲਾ ਕਰਨ, ਸਾਰੀਆਂ ਸੰਗਤਾਂ ਦੇ ਮਹਾਰਾਜ ਕਾਰਜ ਜਿਹੜੇ ਆ ਉਹ ਆਪ ਹਾਜ਼ਰ ਨਾਜ਼ਰ ਹੋ ਕੇ ਸਵਾਰਨ। ਤੇ ਇਹ ਜੋ ਬਾਣਾ ਵਾ, ਇਹ ਕਰਮਾਂ ਭਾਗਾਂ ਵਾਲਿਆਂ ਨੂੰ ਬਾਣਾ ਜਿਹੜਾ ਨਸੀਬ ਹੁੰਦਾ। ਮਹਾਰਾਜ ਸਤਿਗੁਰ ਕਹਿੰਦੇ ਆ, ਖਾਲਸੋ ਮੇਰੋ ਬੁੱਧ ਔਰ ਗਿਆਨ। ਖਾਲਸਾ ਭਗਤ ਕਬੀਰ ਜੀ ਨੇ ਸ਼ਬਦ ਵਰਤਿਆ ਵਾ, ਜੋ ਕਿ ਖਾਲਸਾ ਦਾ ਮਤਲਬ ਮੀਨਿੰਗ ਜਿਹੜਾ ਵਾ ਉਹ ਹੈਗਾ ਵਾ ਸ਼ੁੱਧ।
ਤੇ ਜੋ ਸ਼ੁੱਧ ਹੋਵੇਗਾ, ਜਿਸ ਦੀ ਬੁੱਧ ਜਿਹੜੀ ਆ ਉਹ ਸ਼ੁੱਧ ਹੋਵੇਗੀ, ਉਹੀ ਖਾਲਸਾ ਕਹਾਉਣ ਦਾ ਹੱਕਦਾਰ ਆ, ਪਹਿਰਾਵੇ ਤੋਂ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰਾਂ ਨੇ ਦਸਮ ਗ੍ਰੰਥ ਸਾਹਿਬ ਦੇ ਵਿੱਚ ਕਿਹਾ, ਕਿਹੂ ਨਾ ਭੇਖ ਭੀਜੋ। ਇਹ ਨਹੀਂ ਦਮਾਲਾ ਸਜਾ ਲਿਆ, ਖੰਡੇ ਚੱਕਰ ਤੋੜੇ ਲਾ ਲੇ ਤੇ ਉਹ ਸਿੰਘ ਬਣ ਗਿਆ। ਨਹੀਂ ਭਾਈ, ਇਦਾਂ ਕੋਈ ਸਿੰਘ ਨਹੀਂ ਸਜ ਸਕਦਾ। ਆਪਣੇ ਜਿਹੜੀ ਆ ਬੁੱਧੀ ਆ, ਜੋ ਗਿਆਨ ਆ, ਉਸ ਦੇ ਅਕੋਰਡਿੰਗ ਜੋ ਉਸ ਦੇ ਕਾਰਜ ਆ, ਉਹ ਕਾਰਜ ਜਿਹੜੇ ਆ ਮਹਾਰਾਜ ਸਤਿਗੁਰਾਂ ਨੇ ਜੋ ਹੁਕਮ ਦਿੱਤੇ ਆ, ਉਸ ਦੇ ਉੱਪਰ ਚੱਲਣਾ ਪਵੇਗਾ ਤੇ ਫਿਰ ਉਹ ਖਾਲਸਾ ਕਹਾਉਣ ਦਾ ਹੱਕਦਾਰ ਆ। ਤੇ ਜੋ ਮਹਾਰਾਜ ਸਤਿਗੁਰਾਂ ਨੇ ਸਾਨੂੰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ, ਸਰਬਲੋਹ ਮਹਾਰਾਜ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ, ਇਹਨਾਂ ਦੀ ਤਾਬਿਆ ਹੇਠ ਜੋ ਚੱਲੇਗਾ, ਉਹੀ ਗੁਰੂ ਦਾ ਸਿੱਖ ਕਹਾਉਣ ਦਾ ਹੱਕਦਾਰ ਹੈ। ਇਹ ਨਹੀਂ ਜੋ ਕੇਸਾਧਾਰੀ ਹੈ ਉਹੀ ਸਿੱਖ ਹੈ। ਸਿੱਖ ਨੂੰ ਸਾਰੇ ਸਿੱਖ ਹਨ, ਕੇਸ ਕੱਟੇ ਵਾਲੇ ਵੀ ਸਿੱਖ ਹਨ। ਜੋ ਸਰੂਪ ਮਹਾਰਾਜ ਨੇ ਦਿੱਤਾ ਹੈ ਉਹ ਨਿਹੰਗ ਸਿੰਘਾਂ ਦਾ ਸਰੂਪ ਹੈ, ਸ਼ਸਤਰਧਾਰੀ ਜੋ ਹੈ ਉਹ ਨਿਹੰਗ ਸਿੰਘਾਂ ਦਾ ਸਰੂਪ ਹੈ। ਇੰਨੀਆਂ ਕੁ ਬੇਨਤੀਆਂ ਮੈਂ ਕਰਦਾ, ਜਿੰਨੇ ਵੀ ਮੇਰੇ ਵੀਰ ਸਾਰੇ ਇਸ ਨਗਰ ਕੀਰਤਨ ਦੇ ਵਿੱਚ ਜਿਨ੍ਹਾਂ ਨੇ ਸੇਵਾ ਲੁੱਟੀ ਆ, ਜੋ ਸ਼ਸਤਰਧਾਰੀ ਨਹੀਂ ਹਨ, ਉਹਨਾਂ ਨੂੰ ਮਹਾਰਾਜ ਸਤਿਗੁਰ ਆਪਣਾ ਪ੍ਰਤਾਪ ਬਖਸ਼ਣ, ਬਖਸ਼ਿਸ਼ ਕਰਨ, ਉਹਨਾਂ ਨੂੰ ਸਰੂਪ ਮਹਾਰਾਜ ਨੂੰ ਬਖਸ਼ਿਸ਼ ਕਰਨ। ਮੇਰੀਆਂ ਇਹੀ ਬੇਨਤੀਆਂ ਵਾਂ, ਦੁਆਵਾਂ ਕਰਦਾ, ਮਹਾਰਾਜ ਅੱਗੇ ਅਰਦਾਸ ਕਰਦਾ ਵੀ ਸਤਿਗੁਰ ਮਹਾਰਾਜ ਉਹਨਾਂ ਨੂੰ ਆਪਣਾ ਸਰੂਪ ਬਖਸ਼ਿਸ਼ ਕਰਕੇ ਨਿਵਾਜਣ ਤੇ ਅੱਗੇ ਤੋਂ ਵੱਧ ਚੜ੍ਹ ਕੇ ਸਿੰਘ ਹੀ ਸਿੰਘ ਹੋਣ। ਮਹਾਰਾਜ ਸਤਿਗੁਰਾਂ ਦਾ ਜੋ ਬਾਣਾ ਹੈ, ਇਸ ਅਕੋਰਡਿੰਗ ਜੋ ਹੈ ਵੱਧ ਤੋਂ ਵੱਧ ਸਿੰਘ ਜਿਹੜੇ ਸ਼ਸਤਰਧਾਰੀ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਗਿਆ ਵੇ ਨਿਹਾਲ ਹੋ ਜਾਵੇ, ਬਾਬਾ ਜੀਵਨ ਸਿੰਘ ਸਾਹਿਬ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।